Picnic ਦਾ, ਆਹੋ, Picnic ਦਾ ਸਮਾਨ ਆ ਰਿਹਾ ਖਾਣ ਪੀਣ ਦਾ। ਤੁਸੀਂ ਖੇਤੀ ਕਰਦੇ ਉਦੋਂ ਏਦਾਂ ਹੀ ਬਹਿੰਦੇ ਹੀ ਆ, ਖੇਤਾਂ 'ਚ ਹੀ ਬਹਿ ਜਾਂਦੇ ਹੁੰਦੇ ਸੀ ਪਹਿਲਾਂ ਤੇ, ਕਿ ਨਹੀਂ? ਥੱਲੇ ਬੈਠੇ ਆ।
ਗਲਾਸ ਵੀ ਲੈ ਆਵਾਂ।
ਅੱਜ ਨਜ਼ਾਰਾ ਲੈ ਰਹੇ ਆ, Picnic ਕਰ ਰਹੇ ਆ ਅੱਜ। ਹਾਂਜੀ, ਅਸੀਂ ਖਾਣਾ ਖਾਣ ਲੱਗੇ ਸੀ ਤੇ ਅਚਾਨਕ ਆਹ ਦੇਖ ਲਓ, ਇਧਰੋਂ ਦੋਨੇ ਜਣੇ ਆ ਗਏ। ਕਮਾਲ ਹੋ ਗਈ ਹੈ। ਸਾਰਾ ਪਿੰਡ ਮੁਸਲਮਾਨਾਂ ਦਾ ਸੀਗਾ, ਤਾਂ ਹੀ ਇਹਦਾ ਨਾਮ ਮੀਰਪੁਰ ਜੱਟਾ। ਸਾਡਾ ਲਾਇਲਪੁਰ ਜ਼ਿਲ੍ਹਾ ਸੀਗਾ ਪਾਕਿਸਤਾਨ ਦੇ ਵਿੱਚ, ਤੇ ਆਹ ਮੁਸਲਮਾਨਾਂ ਦਾ ਪਿੰਡ ਸੀ। ਲਓ ਜੀ, ਆਪਾਂ ਆ ਚੁੱਕੇ ਆ ਤੇ ਆਹ ਰੰਬੀ, ਝਾੜੂ ਤੇ ਹੋਰ ਚੀਜ਼ਾਂ ਲੈ ਕੇ ਆਏ ਆ। ਤੇ ਮੌਸਮ ਅੱਜ ਬਹੁਤ ਘੈਂਟ ਆ ਤੇ ਮੁੰਡੇ ਨੇ ਉਹ ਫਾਲੇ ਲਾਣੇ ਨੇ ਇੱਥੇ, ਤਾਂ ਕਰਕੇ ਮੰਨੀ ਹੁਣ ਗੱਡੀ ਲੱਗਾ ਪਿੱਛੇ ਕਰਨ। ਲਓ ਜੀ, ਘੁੱਦੂ ਆ ਗਿਆ ਸਾਡਾ। ਆਏ ਆਏ ਆਏ, ਕੀ ਕੀ ਕਰਕੇ ਆਇਆ ਤੂੰ?
ਗੁੱਤ ਕਰਦਾ।
ਅੱਛਾ, ਗੁੱਤ ਕਰਨੀ ਹੈ।
ਚਲੋ ਚੱਲ ਉੱਥੇ ਕਰਨੇ ਆ ਗੁੱਤ, ਚਲੋ।
ਚੱਲ ਕਰ ਦੋ ਗੁੱਤ, ਕਰ ਦੋ। ਮੌਸਮ ਅੱਜ ਵਾਕਿਆ ਹੀ ਬਹੁਤ ਸੋਹਣਾ ਹੋਇਆ ਪਿਆ, ਠੰਡ ਠੁੰਡ ਹੈ ਨੀ ਗੀ। ਆ ਦੇਖੋ, ਮੈਂ ਵੀ ਯਾਨੀ ਕਿ ਕੋਟੀ ਕੁਟੀ ਨਹੀਂ ਪਾਈ ਹੋਈ ਤੇ ਏਦਾਂ ਹੀ ਸ਼ਰਟ ਪਾਈ ਹੋਈ ਹੈ। ਕੱਲ ਦਾ ਮੈਂ ਏਦਾਂ ਹੀ, ਮੇਰੇ ਖਿਆਲ ਨਾਲ ਕੋਟੀ ਮੈਂ ਪਾਈ ਨਹੀਂ, ਜੈਕਟ। ਬਿਲਕੁਲ ਓਕੇ ਰਿਪੋਰਟ ਹੋ ਗਿਆ ਮੌਸਮ, ਬਹੁਤ ਜ਼ਿਆਦਾ ਵਧੀਆ। ਏਦਾਂ ਦਾ ਮੌਸਮ ਮਤਲਬ 12 ਮਹੀਨੇ 30 ਦਿਨ ਰਹਿਣਾ ਚਾਹੀਦਾ ਤਾਂ ਨਜ਼ਾਰਾ। ਤੇ ਆਹ ਦੇਖੋ ਫੁੱਲ ਇੰਨੇ ਸੋਹਣੇ ਲੱਗਦੇ ਨੇ ਯਾਰ। ਤੇ ਹੁਣ ਆਏ ਆ ਮੋਟਰ ਤੇ, ਤੇ ਆਹ ਜਿਹੜੀ ਮੋਟਰ ਤੁਸੀਂ ਦੇਖ ਰਹੇ ਹੋ, ਇਹ ਮੋਟਰ ਬਹੁਤ ਜ਼ਿਆਦਾ ਪੁਰਾਣੀ ਹੈ ਤੇ ਸਾਂਝੀ ਮੋਟਰ ਹੈ 6 ਭਰਾਵਾਂ ਦੀ, ਯਾਨੀ ਮੇਰੇ ਦਾਦੇ ਹੋਣੀ 6 ਭਰਾ ਸੀਗੇ, ਹੈਨਾ, ਤੇ ਉਹਨਾਂ ਦੀ ਇਹ ਮੋਟਰ ਹੈ, ਉਸ ਟਾਈਮ ਦੀ ਹੈ ਇਹ। ਤੇ ਇਹਦਾ ਕੋਈ ਹਲੇ ਹੱਲ ਹੁੱਲ ਹੈ ਨਹੀਂ, ਯਾਨੀ ਕਿ ਤਾਂ ਕਰਕੇ ਇਹ ਬੰਦ ਪਈ ਹੈ, ਕਿਉਂਕਿ ਕੋਈ ਚਲਾਉਂਦਾ ਨਹੀਂ ਹੈ ਨਾ, ਪੰਗਾ ਪਿਆ ਹੋਇਆ ਇਹਦਾ। ਤੇ ਉਹ ਸਾਹਮਣੇ ਉਹ ਸਾਡੀ ਆਪਣੀ ਮੋਟਰ ਹੈ, ਇਹ ਨਵੀਂ ਬਣਾਈ ਹੈ। ਲਓ ਜੀ, ਇੱਧਰ ਸਫਾਈ ਅਭਿਆਨ ਚਾਲੂ ਹੋ ਗਿਆ। ਆਹ ਦੇਖੋ, ਸਾਡਾ ਨੰਨੂ ਸਿੰਘ ਵੀ ਸਫਾਈ ਕਰ ਰਿਹਾ ਡੈਡੀ ਦੇ ਨਾਲ, ਦਾਦੂ ਆਪਣੇ ਨਾਲ। ਘਾਹ ਘੂਹ ਜਿਹਾ ਬਹੁਤ ਜ਼ਿਆਦਾ ਹੋ ਗਿਆ ਸੀ ਨਾ ਇੱਥੇ, ਹੈ ਨਾ ਡੈਡੀ? ਸਾਰੇ ਪਾਸੇ ਉੱਗ ਗਿਆ, ਕਰਨ ਵਾਲਾ ਹੈ ਨਹੀਂ ਸਫਾਈ। ਹੈ ਤਾਜੀ ਮਿੱਟੀ ਦੀ ਖੁਸ਼ਬੂ ਆ ਰਹੀ, ਮੈਂ ਕਿਹਾ ਤਾਜੀ ਤਾਜੀ ਜ਼ਮੀਨ ਵਾਹੀ ਹੈ। ਚਲ ਕਰੋ ਫਿਰ ਸਫਾਈ ਮੰਨੀ ਫਟਾਫਟ। ਧੁੱਪ ਵੀ ਚੜ ਗਈ ਹੈ, ਸੂਰਜ ਆ ਗਿਆ ਬਾਹਰ। ਆ ਦੇਖੋ ਅੱਜ ਫਾਈਨਲੀ। ਹੁਣੇ ਹੁਣੇ ਅਸੀਂ ਲਾਈਵ ਹੋਏ ਸੀਗੇ ਤੇ ਬਸ 20 ਕੁ ਜਣਿਆਂ ਨੇ ਵੇਖਿਆ ਹੈ ਮੰਨੀ, 20 ਕੁ ਜਣਿਆਂ ਨੇ ਵੇਖੀ ਹੈ ਲਾਈਵ ਵੀਡੀਓ, ਜ਼ਿਆਦਾ ਨਹੀਂ ਵੇਖੀ। ਮਤਲਬ ਆਂਦੇ ਸੀ ਚਲੇ ਜਾਂਦੇ ਸੀ, ਆਂਦੇ ਸੀ ਚਲੇ ਜਾਂਦੇ ਸੀ। ਤੇ ਉਹ ਦੇਖੋ ਕੱਦੂ ਸਾਡਾ ਕੁੱਦੂ, ਉਹ ਪਰੇ ਕੀ ਲੱਗਾ ਹੋਇਆ ਕਰਨ।
ਉਹ ਕੱਲੇ ਖੇਤਾਂ 'ਚ ਲੱਗਾ, ਮਿੱਟੀ ਮਿੱਟੀ ਹੋਣ ਲੱਗਾ।
ਹੋਰ ਤੇ ਇੱਧਰ ਖਲਾਰਾ ਬਹੁਤ ਪਿਆ ਹੋਇਆ ਸੀ, ਹੁਣ ਭੰਡਾਰਾ ਤੇ ਉਹਦੇ ਕਰਕੇ ਆਪਾਂ ਸਫਾਈ ਕਰ ਰਹੇ ਹਾਂ, ਭੰਡਾਰੇ ਕਰਕੇ, ਭੰਡਾਰਾ ਅਗਲੇ ਮਹੀਨੇ ਆ ਤੇ ਤਾਂ ਕਰਕੇ ਆਪਾਂ ਸਫਾਈ ਕਰ ਰਹੇ।
ਮਿੱਟੀ ਨਾਲ ਮਿੱਟੀ ਹੁੰਦਾ ਵਾ।
ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀਗਾ ਇੱਥੇ ਖੇਤਾਂ ਦੇ ਵਿੱਚ। ਤੇ ਬਾਕੀ ਹੁਣ ਘਰ ਜਾਣਾ, ਉਸ ਤੋਂ ਬਾਅਦ ਉੱਥੇ ਵੀ ਥੋੜੀ ਬਹੁਤੀ ਸਫਾਈ ਦੇਖਾਂਗੇ, ਜੇ ਟਾਈਮ ਮਿਲਿਆ ਤੇ ਕਰਾਂਗੇ, ਹਨਾ। ਤੇ ਬਾਕੀ ਹੁਣ ਆਪਾਂ ਖਾਣੇ ਪੀਣੇ ਆ, ਭੁੱਖ ਲੱਗ ਗਈ ਹੈ। ਕੋਈ ਸਾਡਾ ਸਮਾਨ ਆ ਰਿਹਾ ਕਿੱਟੀ ਪਾਰਟੀ ਦਾ, ਆਹ ਦੇਖੋ Picnic ਦਾ, ਆਹੋ Picnic ਦਾ ਸਮਾਨ ਆ ਰਿਹਾ ਖਾਣ ਪੀਣ ਦਾ। ਤੇ ਹੁਣ ਆਪਾਂ ਨਾਲੇ ਖਾਵਾਂ ਪੀਵਾਂਗੇ, ਨਾਲੇ ਵੀਡੀਓ ਬਣਾਵਾਂਗੇ, ਠੀਕ ਹੈ, ਨਾਲੇ ਇੰਜੋਏ ਕਰਾਂਗੇ। ਲੋ ਜੀ, ਉੱਧਰ ਮਨਪ੍ਰੀਤ ਦਾ ਫੋਨ ਆਇਆ ਹੋਇਆ ਮੰਮੀ ਹੁਣਾਂ ਦਾ ਉੱਧਰੋਂ। ਤੇ ਆਹ ਚੀਜ਼ਾਂ ਆਪਾਂ ਲੈ ਕੇ ਆਏ ਹਾਂ, ਜੈਮ ਲਿਆਏ ਸੀ ਤੇ ਬ੍ਰੈਡ ਲਿਆਏ ਸੀ, ਬਰਾਊਨ ਬ੍ਰੈਡ।
ਨਾਨੀ ਨਾਲ ਗੱਲ ਕਰੀ।
ਤੇ ਇੱਧਰ ਪਰੌਂਠੇ ਵੀ ਆ ਗਏ ਨਾਲ।
ਇਹਨਾਂ ਨੇ ਨਾਨੀ ਨਾਲ ਗੱਲ ਕਰ।
ਚੱਕੋ।
ਹੈਲੋ ਨਾਨੀ।
ਇੱਧਰ ਫੋਨ ਆਇਆ।
ਬਸ ਲੰਚ ਕਰਨ ਲੱਗੇ।
ਆਹ ਦੇਖੋ, ਥੱਲੇ ਹੀ ਬੈਠੇ ਹੋਏ ਆ।
ਲੈ ਕਰ।
ਆ ਬਣਿਆ ਬਹੁਤ ਸੋਹਣੀ ਸ਼ੈੱਡ ਬਣੀ ਹੋਈ ਹੈ ਉੱਪਰ। ਤੇ ਲੰਚ ਕਰ ਲੈ।
ਖਾਣਾ ਖਾਣ ਲੱਗਾ, ਖਾਣਾ।
ਸਾਗ ਵੀ ਆ ਗਿਆ, ਬ੍ਰੈਡਾਂ ਦੇ ਚੌਲ ਵੀ ਹੈਗੇ ਨੇ।
ਸੈਜੂ ਯਾਦ ਕਰਦਾ ਨਾ।
ਚਾਵਲ ਹੈਗੇ, ਚਾਵਲ। ਵੈਰੀ ਗੁੱਡ, ਲਿਆਓ ਲਿਆਓ।
ਸਾਜੂ ਵੱਡਾ ਹੋ ਗਿਆ।
ਐ ਚੌਲ ਆ ਗਏ ਜੀ।
ਲਿਆ।
Very good.
ਲਿਆ ਪਾਵਾਂ।
ਲਿਆਓ, ਸਾਗ ਨਾ ਮੈਨੂੰ ਦਿਓ।
ਲਿਆ ਮੈਂ ਕਰ।
ਪਲੇਟ 'ਚ ਪਾ ਕੇ ਦੇ ਦਿਓ।
ਪਾਣੀ ਵੀ ਚੁੱਕੋ।
ਪਾਣੀ ਦੇ।
ਥੱਲੇ ਬੈਠੇ ਆ।
ਗਲਾਸ ਵੀ ਲੈ ਆਉਣਾ।
ਅੱਜ ਨਜ਼ਾਰਾ ਲੈ ਰਹੇ ਆ, Picnic ਕਰ ਰਹੇ ਆ ਅੱਜ ਖੇਤਾਂ ਦੇ ਵਿੱਚ।
ਸਾਗ ਨਾਲ ਬ੍ਰੈਡ ਦੇ ਨਾਲ ਰੋਟੀ।
ਆਹੋ, ਜਦੋਂ ਤੁਸੀਂ ਖੇਤੀ ਕਰਦੇ ਸੀ ਉਦੋਂ ਏਦਾਂ ਹੀ ਬਹਿੰਦੇ ਹੀ ਆ, ਖੇਤਾਂ 'ਚ ਹੀ ਬਹਿ ਜਾਂਦੇ ਹੁੰਦੇ ਸੀ ਪਹਿਲਾਂ ਤੇ, ਕਿ ਨਹੀਂ?
ਵਾਹਣ ਵਿੱਚ, ਵਾਹਣ ਚ।
ਵਾਹਣ 'ਚ ਬਹਿ ਜਾਂਦੇ ਸੀ, ਕਿਹੜਾ ਪੱਕੇ ਹੁੰਦੇ ਸੀ ਉਦੋਂ।
ਵਾਹਣ 'ਚ ਬਹਿਣਾ ਸੀ, ਗਲਤੀ ਕੀਤੀ।
ਸਹੀ ਗੱਲ, ਮੈਂ ਤੇ ਕਿਹਾ ਸੀ, ਮੈਂ ਕਿਹਾ ਉੱਥੇ ਬਹਿਨੇ ਆ ਉਹ ਪਰਾਂ।
ਬਹਿ ਹੁੰਦਾ।
ਮੰਮੀ ਮੰਨੇ ਨਹੀਂ ਆ, ਉੱਥੇ ਬਹਿ ਜਾਣਾ ਸੀ। ਮੰਮੀ ਕਹਿੰਦੇ ਮੇਰੇ ਤੋਂ ਬੈਠਿਆ ਨਹੀਂ ਜਾਂਦਾ ਥੱਲੇ, ਤਾਂ ਕਰਕੇ ਫਿਰ ਅਸੀਂ ਕਿਹਾ ਇੱਕ ਬੰਦਾ ਇੱਥੇ ਤੇ ਬਾਕੀ ਸਾਰੇ ਉੱਥੇ। ਫਿਰ
ਆਪਾਂ ਵੀ ਗਲਤੀ ਕੀਤੀ, ਆਪਾਂ ਪੈਂਟਾਂ ਪੁੰਟਾਂ ਪਾ ਕੇ, ਆਪਾਂ ਪਜਾਮੇ ਪਾ ਕੇ
ਹਾਂ, ਪਜਾਮੇ ਪਾ ਕੇ ਆਣੇ, ਇੱਕ ਚਾਦਰ ਲੈ ਕੇ ਆਣੀ ਸੀ ਆਪਾਂ। ਸਭ ਤੋਂ ਵੱਡੀ ਗਲਤੀ ਕੀਤੀ, ਚਾਦਰ ਨਹੀਂ ਅਸੀਂ ਲੈ ਕੇ ਆਏ। ਇੱਕ ਚਾਦਰ ਲੈ ਆਂਦੇ ਤਾਂ ਆਰਾਮ ਨਾਲ ਬਹਿ ਕੇ ਉੱਥੇ ਸਾਰੇ ਖੇਤਾਂ 'ਚ ਹੀ ਬਹਿ ਜਾਂਦੇ, ਫੇਰ ਨਜ਼ਾਰਾ ਆਉਂਦਾ। ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ।
ਇਹ ਵੀ ਠੀਕ ਹੈ।
ਨੈਕਸਟ ਟਾਈਮ, ਹਾਂ, ਨੈਕਸਟ ਟਾਈਮ ਨੰਨੂ, ਹੈ ਨਾ? ਬਿਲਕੁਲ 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 ਸਹੀ ਗੱਲ ਹੈ ਨਾ?
ਸਵਾਦ ਹੈ।
ਹਾਂ, ਖਾਓ ਮੇਰਾ ਬੱਚਾ। ਚਲੋ ਜੀ।
ਪਾਣੀ ਪਾ ਲੈ।
ਚੌਲਾਂ ਨਾਲ ਸਾਗ, ਵੈਰੀ ਗੁੱਡ। ਬ੍ਰੈਡਾਂ ਨਾਲ ਜੈਮ। ਹਾਂਜੀ, ਅਸੀਂ ਖਾਣਾ ਖਾਣ ਲੱਗੇ ਸੀ ਤੇ ਅਚਾਨਕ ਆਹ ਦੇਖ ਲਓ, ਇਧਰੋਂ ਦੋਨੇ ਜਣੇ ਆ ਗਏ। ਕਮਾਲ ਹੋ ਗਈ ਹੈ, ਸਾਡੀ ਕਿਸਮਤ 'ਚ ਸੀਗਾ ਇਹਨਾਂ ਨੂੰ ਖਵਾਉਣਾ। ਆਹ ਦੇਖੋ, ਕੀ ਬਾਤ ਹੈ। ਬ੍ਰੈਡ ਪਾਏ ਆ ਹੁਣ ਇਹਨਾਂ ਨੂੰ ਤੇ ਰੋਟੀਆਂ ਪਾਈਆਂ, ਪਰੌਂਠੇ ਲਿਆਂਦੇ ਸੀਗੇ ਉਹ ਪਾਏ ਆ ਤੇ ਬ੍ਰੈਡ ਪਾਏ ਆ। ਤੇ ਹੁਣ ਇਹ ਹਿੱਲਣਾ ਨਹੀਂ, ਇਹਨੇ ਹੋਰ ਮੰਗਣਾ। ਯਾਰ ਸਾਨੂੰ ਭੁੱਖ ਲੱਗੀ, ਅਸੀਂ ਕਿੱਥੇ ਜਾਣਾ ਹੈ? ਚੱਲ ਦੇ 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 ਦੇ, ਸ਼ਾਬਾਸ਼। ਹਾਂਜੀ, ਹੁਣ ਖਾਣਾ ਖੁਣਾ ਖਾ ਕੇ ਤੇ ਆਪਾਂ ਭਾਂਡੇ ਧੋਣ ਲੱਗੇ ਆ। ਦੇਖੋ।
ਮੈਂ ਵੀ ਧੋਣੇ ਆ।
ਪੀਪੀ ਹੈਗੀ ਪਾਣੀ ਵਾਲੀ ਆਪਣੇ ਇੱਧਰ ਦੇਖੋ, ਆਪਣਾ ਡੱਬਾ ਲੈ ਕੇ ਆਈ ਹੈ।
ਪਾਓ।
ਪਾਓ ਮੇਰੇ ਤੇ ਧੋਣੇ ਆ।
ਹਾਂ, ਚੱਲ ਤੂੰ ਵੀ ਧੋ ਲੈ।
ਚੱਲ ਇੱਧਰ ਪਾਓ ਛੇਤੀ।
ਲਓ।
ਕੀ ਭਾਅ ਮਿਲਿਆ?
ਇਹ 500 ਰੁਪਏ ਕਿਲੋ ਹੈ।
ਹਾਂ, ਠੀਕ ਹੈ ਫਿਰ।
ਗਰਮ।
ਹੈ।
ਹੋਰ ਗਜਰੇਲਾ ਇਹ ਅਸੀਂ ਘਰੇ ਬਣਾਇਆ ਸੀ, ਦੇਖ ਲਓ, ਤੇ ਦੁਕਾਨ ਤੇ 500 ਰੁਪਏ ਕਿਲੋ ਹੈ। 500 ਦਾ 5 ਕਿਲੋ ਬਣਾ ਲਿਆ ਜੀ।
ਲਿਆਉਂਦੇ ਆ, ਬਣਾਉਂਦੇ ਆ।
ਪਾਣੀ ਦੀ ਸੇਵਾ ਨਿਭਾਈ ਜਾ ਰਹੀ ਹੈ। ਆਹ ਦੇਖੋ, ਨਾਲੇ ਗਾਣਾ ਗਾ ਰਹੀ, ਬਚ ਕੇ ਜੀਵਾਂਗੇ ਨਾਲੇ ਭੁੱਲ ਕੇ ਜੀਵਾਂਗੇ। ਓਏ ਇੱਥੇ ਤੇ ਪਾਣਾ ਹੀ ਨਹੀਂ ਪੁੱਤਰਾ ਮੇਰੇ ਸੋਹਣਿਆ ਬੱਬੂਆ, ਉਹ ਉੱਥੇ ਪਾਣਾ ਪਾਣਾ, ਉਹ ਜਿੱਥੇ ਦਾਦੂ ਉਹ ਬਣਾਉਂਦੇ ਪਏ ਨੇ ਨਾ ਐਵੇਂ।
ਉਹ ਅੱਗੇ ਨਾ ਪਾ ਦੇ, ਉਹ ਗਿੱਲਾ ਨਾ ਕਰ ਦੇ ਕਿਤੇ।
ਇੱਥੇ ਨੰਨੂ ਇੱਧਰ ਨਾ ਪਾ ਬੇਟਾ, ਇੱਥੇ ਪਾ।
ਕਰਤਾ ਨੰਨੂ ਨੇ ਕੀਤਾ।
ਲਓ ਜੀ, ਇੱਧਰ ਸੇਵਾ ਨਿਭਾਈ ਜਾ ਰਹੀ ਹੈ ਮਨਪ੍ਰੀਤ ਕੌਰ ਵੱਲੋਂ ਬਾਬੇ ਦੇ ਭੰਡਾਰੇ ਦੇ ਖੁਸ਼ੀ ਦੇ ਵਿੱਚ। ਬੁਖਾਰ ਚੜਿਆ ਹੋਇਆ ਸੀਗਾ, ਮੁੜ ਕੇ ਮੈਨੂੰ ਇਹ ਡਰ ਆ ਵੀ ਰੋਟੀ ਵੀ ਪਤਾ ਨਹੀਂ ਘਰ ਜਾ ਕੇ ਮਿਲਣੀ ਕਿ ਨਹੀਂ ਮਿਲਣੀ। ਹੈਂ ਮਨਪ੍ਰੀਤ?
ਮੈਂ ਸਾਰਾ ਉੱਥੇ ਪਾ ਦੇਣਾ।
ਮੰਮੀ ਕਹਿੰਦੇ ਪਏ ਵੀ ਗੱਲ ਯਾਦ ਕੀਤੀ ਵੀ ਇੱਥੇ ਪਹਿਲਾਂ ਜਦੋਂ ਮੁਸਲਮਾਨ ਸੀਗੇ, ਇੱਥੇ ਸਾਰਾ ਪਿੰਡ ਮੁਸਲਮਾਨਾਂ ਦਾ ਸੀਗਾ, ਤਾਂ ਹੀ ਇਹਦਾ ਨਾਮ ਮੀਰਪੁਰ ਜੱਟਾਂ। ਤੇ ਮੁਸਲਮਾਨ ਇੱਥੇ ਕੰਮ ਕਰਦੇ ਸੀ। ਅਸੀਂ ਇਹ ਗੱਲ ਕਰ ਰਹੇ ਵੀ ਇਹ ਖੇਤ ਮੁਸਲਮਾਨਾਂ ਨੇ ਵੀ ਵਾਹੇ ਹੋਣੇ ਨੇ, ਹੈਨਾ? ਪਤਾ ਨਹੀਂ ਕਿਹਦੇ ਹੋਣਗੇ ਕਿਹਦੇ ਨਹੀਂ ਪਾਕਿਸਤਾਨ ਦੇ ਵਿੱਚ ਹੁਣ, ਹੈਨਾ?
ਸਾਡੇ ਉਹਨਾਂ ਕੋਲ ਨੇ।
ਸਾਡੇ ਉਹਨਾਂ ਕੋਲ ਨੇ। ਹਾਂ, ਲਹਿੰਦੇ ਪੰਜਾਬ 'ਚ ਸਾਡੇ ਆ।
ਲਹਿੰਦੇ ਪੰਜਾਬ 'ਚ ਸਾਡੇ ਉਹਨਾਂ ਕੋਲ ਨੇ ਤੇ ਉਹਨਾਂ ਵਾਲੇ ਸਾਡੇ ਕੋਲ ਆ ਗਏ।
ਆਪਣਾ ਕਿਹੜਾ ਜ਼ਿਲ੍ਹਾ ਸੀ?
ਲਾਇਲਪੁਰ।
ਲਾਇਲਪੁਰ।
ਲਾਇਲਪੁਰ, ਹੈਨਾ? ਸਾਡਾ ਲਾਇਲਪੁਰ ਜ਼ਿਲ੍ਹਾ ਸੀਗਾ ਪਾਕਿਸਤਾਨ ਦੇ ਵਿੱਚ, ਤੇ ਆਹ ਮੁਸਲਮਾਨਾਂ ਦਾ ਪਿੰਡ ਸੀ।
ਨੰਨੇ ਕੰਡੇ ਵੀ ਨੇ ਲਵਾ।
ਤੇ ਸਾਡਾ ਘਰ ਹੈ ਜਿੱਥੇ, ਉੱਥੇ ਸਾਹਮਣੇ ਮਸਜਿਦ ਹੈ, ਉਹ ਵੀ ਉਹਨਾਂ ਨੇ ਹਲੇ ਤਾਜ਼ੀ ਤਾਜ਼ੀ ਉਦੋਂ ਬਣਾਈ ਸੀ ਜਦੋਂ ਪਾਰਟੀਸ਼ਨ ਹੋ ਗਈ, ਹੈ ਨਾ? ਤੇ ਉਸ ਤੋਂ ਬਾਅਦ ਨਾਲ ਹੀ ਪੀਰਾਂ ਦੀ ਜਗ੍ਹਾ ਤਾਂ ਆਪਾਂ ਬਾਅਦ 'ਚ ਹੀ ਬਣੀ ਆ ਉਹ ਤਾਂ, ਹੈ ਨਾ ਡੈਡੀ? ਉਹ ਤਾਂ ਬਾਅਦ 'ਚ ਬਣੀ ਹੈ, ਯਾਨੀ ਕਿ ਮਸਜਿਦ ਸੀਗੀ ਤੇ ਹੋਰ ਡਿਸਪੈਂਸਰੀ ਵਗੈਰਾ ਸੀਗੀ ਪੁਰਾਣੀ, ਬਹੁਤ ਪੁਰਾਣੀ। ਤੇ ਬਾਕੀ ਆ ਗੱਲਾਂ ਹੀ ਅਸੀਂ ਯਾਦ ਕਰ ਰਹੇ ਹਾਂ।
ਕਿਉਂਕਿ ਮੇਨ ਗੱਲ ਸੀ ਉਦੋਂ ਸਿੱਖਾਂ ਦਾ ਰਾਜ ਸੀਗਾ ਲਾਹੌਰ ਵਿੱਚ। ਸਾਰਾ ਰਾਜ ਮੇਨ ਉੱਧਰ ਸੀ।
ਹਾਂ, ਮੇਨ ਰਾਜ ਸਿੱਖਾਂ ਦਾ ਰੋਲ,
ਹੈ ਤਾਂ ਚਲੋ ਪੰਜਾਬ ਵੀ ਇਹ ਵੀ ਪੂਰਾ ਸੀਗਾ, ਪਰ ਰਾਜ ਮੇਨ ਉੱਧਰ ਸੀ।
ਸਹੀ ਗੱਲ ਹੈ, ਮੇਨ ਰਾਜ, ਹਾਂ ਸਿੱਖਾਂ ਦਾ ਰਾਜ ਸੀਗਾ ਉੱਥੇ, ਜਿਹਨੂੰ ਸਿੱਖ ਰਾਜ ਕਹਿੰਦੇ ਆ।
ਸਿੱਖ ਜ਼ਿਆਦਾ ਉੱਧਰ ਰਹਿੰਦੇ ਸੀਗੇ ਆਪਣੇ।
ਤੇ ਮਤਲਬ ਮੇਨ ਰਾਜਧਾਨੀ ਸੀਗੀ ਲਾਹੌਰ।
ਰਾਜਧਾਨੀ ਲਾਹੌਰ ਸੀ, ਫਿਰ ਸਿੱਖਾਂ ਦਾ ਰਾਜ ਤਾਂ ਉਹੀ ਹੋਇਆ ਨਾ।
ਰਾਜ ਤੇ ਸਾਰੇ ਪਾਸੇ ਸੀਗਾ, ਪੂਰਾ ਪੰਜਾਬ ਹੀ ਆਪਣਾ ਸੀ, ਪੂਰਾ ਹਰਿਆਣਾ ਆਪਣਾ ਸੀ, ਠੀਕ ਹੈ, ਹਿਮਾਚਲ ਆਪਣਾ ਸੀ, ਹੈਂ, ਪੰਜਾਬ ਆਪਣਾ ਸੀ, ਸਾਰਾ ਹੀ ਆਪਣਾ ਸੀ।
ਰਾਜਾ ਤਾਂ ਸਾਡਾ ਲਾਹੌਰ ਦਾ ਸੀ ਨਾ ਫਿਰ ਉੱਥੇ। ਨਹੀਂ, ਪੰਜਾਬ ਦੇ ਸਾਰਾ ਪੰਜਾਬ ਹੀ ਸੀ ਇਹ ਉਦੋਂ, ਕਾਬਲ ਕੰਧਾਰ ਤੱਕ ਪੰਜਾਬ ਸੀ ਉਦੋਂ ਤੇ।
ਸਾਰਾ ਪੰਜਾਬ ਹੀ ਸੀ, ਇੱਕੋ ਹੀ ਪੰਜਾਬ ਸੀ। ਹਾਂ, ਉਹ ਤਾਂ ਬਾਅਦ ਚ ਪਾਰਟੀਸ਼ਨ ਤੋਂ ਬਾਅਦ ਹੋਇਆ ਜੋ ਵੀ ਹੋਇਆ। ਹੁਣ ਸੇਵਾ ਆਈ ਏ ਭਾਈ ਸਾਹਿਬ, ਭਾਈ ਜੁਝਾਰ ਸਿੰਘ ਜੀ, ਇਹਨਾਂ ਦੇ ਹੱਥ 'ਚ ਸੇਵਾ ਆਈ ਏ, ਹੈਂ। ਤੇ ਹੁਣ ਇਹ ਲੱਗੇ ਹੋਏ ਨੇ ਜ਼ੋਰ ਅਜਮਾਇਸ਼ ਕਰਨ।
ਉੱਪਰ ਇੱਕ ਨਾ
ਉਹ ਵੇਖੀ ਹੱਥ ਨਾ ਵੱਢ ਲਈ, ਹੱਥ ਤੇ ਨਾ ਲਵਾ ਲਈ।
ਬਸ
ਹਾਂ, ਉਹਦੇ ਆ ਤਾਂ ਪਾਣੀ ਪਾਈ ਜਾਂਦੀ, ਬੂਟੇ ਵਿਚਾਰੇ ਰੱਜ ਜਾਣ, ਢਿੱਡ ਫੁੱਲ ਜਾਣਾ ਬੂਟਿਆਂ ਦਾ, ਪਾਣੀ ਪਿਆਈ ਜਾਨੀ ਏ ਚਿੰਪੀਏ ਜੀਏ।
ਫਿਰ ਇੱਥੇ ਵੀ ਤਾਂ ਸਭ ਤੇ ਫੁੱਲ ਲੱਗਣਗੇ, ਮੈਂ ਫਿਰ ਖਿਲਾਰੂੰਗਾ ਚਾਕੂ।
ਹੋ ਲਿਆ।
ਰਹਿਮਤ ਵੀਰ ਆਇਆ ਨਾ ਅੱਜ, ਹੈਂ? ਹੈਪੀ ਹੈ ਤੂੰ ਅੱਜ, ਹੈ ਰਹਿਮੂ ਬਈ? ਦੀਦੀ ਆਈ, ਦੀਦੀ ਤੈਨੂੰ ਯਾਦ ਕਰਦੀ ਸੀ, ਕਹਿੰਦੀ ਸੀ ਰਹਿਮਤ ਵੀਰੇ ਕੋਲ ਜਾਣਾ। ਚੱਲ ਆ ਚਲੀ, ਚੱਲ ਆ ਜਾਓ। ਉਹ ਉੱਥੇ ਉਹ ਚੱਲਿਆ, ਉਹ ਵੇ ਕਿੱਥੇ ਚੜਿਆ ਉੱਪਰ, ਉਹ ਵੇ ਜੈਮੂ ਵੇ ਕਿੱਥੇ ਚੜਿਆ ਹੋਇਆ।
ਉਹ ਬਾਦਲ।
ਤਾਂ ਇੰਨੀ ਤੇ ਜਨਤਾ ਹੈ ਉੱਥੇ, ਕਿੱਥੇ ਮਿਲੇਗਾ?
ਰਿੱਕੀ ਚਾਚੂ ਵੇਖਦਾ ਹੁੰਦਾ ਉਹਨੂੰ, ਹਾਏ ਕਰਦੇ।
10 ਕਿਲੋਮੀਟਰ ਸਾਲਾ ਥੋੜਾ।
ਆਇਆ ਥੱਲੇ ਆ ਜਾ, ਆਜੋ ਇੱਧਰ ਆਜੋ ਪੁੱਤ, ਇੱਧਰ ਆ ਜਾ ਜਾਮੇ।
ਟਰਾਲੀਆਂ ਟਰਾਲੀਆਂ ਭੈਣ
ਟਰਾਲੀ ਬਹੁਤ ਹੈ, ਟਰਾਲੀਆਂ ਵਧੀਆ ਵਧੀਆ।
ਪਾਪਾ,
ਉੱਪਰ ਨਹੀਂ ਚੜਨਾ, ਤੁਸੀਂ ਨਹੀਂ ਚੜਨਾ।
ਜੋ ਵੀ ਉੱਥੇ ਚੜਦਾ ਨਾ, ਫਿਰ ਡਿੱਗ ਪੈਂਦਾ।
ਹਾਂ। ਅੱਛਾ ਆ ਜਾ ਓਏ, ਵੇਖੀਓ ਧਿਆਨ ਨਾਲ ਹੀ ਵੇਖੋ ਕਿਵੇਂ ਉਤਰਦਾ ਵਾ। ਇੱਧਰ ਵੇਖੀ, ਉਧਰ ਡਰਦਾ ਨਹੀਂ ਹੈਗਾ ਓਏ।
ਡਿੱਗ ਪਿਆ ਇਹਨੇ ਫੇਰ ਡਰਨਾ ਇਹਨੇ।
ਵੀ ਨਹੀਂ।
ਜੈਮੂ ਡਿੱਗ ਨਾ ਪਈ, ਥੱਲੇ ਆ। ਉਹ ਵੇਖੀ,
ਉਹ ਦੇਖੋ,
ਏ ਮਨੀ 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 ਫੜੀ ਮਨੀ। ਉਹਦੇ ਓਏ ਹੈ ਟ੍ਰੇਨਡ ਹੈ ਤੇ ਯਾਰ।
ਚੱਲ
ਨੰਨੂ, ਤੇਰਾ ਮੂੰਹ ਲਾਲ ਹੋ ਗਿਆ ਗਰਮੀ ਨਾਲ।
ਕਾਕੇ ਨੋ ਆ ਜਾ ਤੂੰ ਇੱਧਰ ਆ ਜਾ,
ਚਲੋ, ਇੱਕ ਨੰਬਰ ਦਾ
ਯਾਰ ਪਿਆਸ ਬੜੀ ਲੱਗੀ ਹੈ।
ਇੱਧਰ ਆ।
ਹੈ ਹੈ
ਝੂਟਾ ਲੱਗਣਾ, ਇੱਕ ਨੰਬਰ ਦਾ
ਹੈ ਰਹਿਮਤ ਓਏ, ਆਪਣੇ ਜੈਮੂ ਕਿਹੜੀ ਕਲਾਸ ਚ ਹੋ ਗਿਆ ਹੁਣ?
ਸਕੂਲ ਨਹੀਂ ਹੈ ਸਕੂਲ ਹੈ
ਹੈ
ਅੱਜ ਚ ਹੋਣ ਵਾਲਾ।
ਫਿਫਥ ਚ ਹੋਣ ਵਾਲਾ, ਠੀਕ ਹੈ।
ਜਾ ਕੇ ਸਕੂਲ ਹੈ ਨਹੀਂ ਹੈ ਜਾਣਾ ਹੈ ਸਕੂਲ ਹੈ।
ਮੈਂ ਛੁੱਟੀ ਵੇਖ।
ਗਰਮੀ ਹੋ ਗਈ ਯਾਰ।
ਹਾਂ ਹਾਂ ਸਫੀ, ਕਿਵੇਂ ਫਿਰ, ਠੀਕ ਹੈ?
ਤੇਰੀ ਛੁੱਟੀ, ਤੇਰੀ ਛੁੱਟੀ ਹੈ। ਵਧੀਆ।
ਵਿੱਕੀ ਦੇਖਦਾ ਵਲੋਗ ਨੂੰ, ਹੈਲੋ ਕਹਿ ਦੇ।
ਹੈਲੋ।
ਸ਼ਰਮਾ ਰਿਹਾ, ਸ਼ਰਮਾ ਰਿਹਾ
ਰਿੱਕੀ ਪੱਕਾ ਪੱਕਾ ਹੈ ਰਿੱਕੀ।
ਮੈਂ ਵੀ ਵੇਖਦਾ ਹੁੰਦਾ ਕਈ ਵਾਰੀ ਘਰੇ ਬੈਠਾ
ਵੇਖਣਾ ਹੁੰਦਾ। ਠੀਕ ਹੈ ਠੀਕ ਹੈ। ਤੇ ਵਿੰਨੀ
ਬਾਈ।
ਆਂਦਾ ਨਾ ਮੈਨੂੰ ਉੱਪਰ ਹੈ।
ਨੂੰ ਵੀ ਲੈ ਆਣਾ ਸੀ ਯਾਰ।
ਵਿੰਨੀ ਉਹ ਉੱਥੇ ਹੀ ਸੀ ਫਿਰ, ਉਹ ਪਿੰਡ ਦੇ ਉਹ ਧਰਨੇ ਧੁਰਨੇ ਤੇ ਵੀ ਆਈ, ਕੁਝ ਜੋਬ ਕਰਕੇ ਵੀ ਨਹੀਂ ਆਇਆ।
ਅੱਛਾ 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 ਅੱਛਾ, ਠੀਕ ਹੈ।
ਹੈਲੋ।
ਆਇਆ ਪੁੱਤ ਨੀਚੇ ਆ ਜਾ।
ਤੂੰ ਫੇਰ ਚੜ ਗਿਆ ਉੱਤੇ।
ਵੇਖੋ, ਦੀਵਾਰ ਟੁੱਟਣ ਵਾਲੀ ਸਾਰੀ।
ਆਹੋ ਨੀਚੇ ਆਇਆ ਤਾਂ ਹੀ ਕਹਿ।
ਤੁਸੀਂ ਉਹਨੂੰ ਲੈ ਆਓ।
ਮੇਰੀ ਦਾਦੀ, ਮੇਰੀ ਨਾਨੀ ਨੇ।
ਨਾਨੀ ਨੇ ਰੱਖਤਾ ਹੈ ਤੇ ਤੂੰ ਕਹਿ ਦੇਣਾ ਸੀ ਮੈਂ ਰੱਖਣਾ, ਨਾਨੀ ਨੇ ਕਿਉਂ ਰੱਖਿਆ ਹੈ? ਤੂੰ ਕਹਿਣਾ ਸੀ ਨਾਨੀ ਮੈਂ ਰੱਖਣਾ ਹੈ ਕਾਕੇ ਦਾ ਨਾਂ, ਤੂੰ ਸੋਹਣਾ ਜਿਹਾ ਨਾਂ ਰੱਖ ਦਿੰਦੀ। ਤੈਨੂੰ ਪਸੰਦ ਆਇਆ ਨਾਂ ਸੈਜੂ?
ਅਸੀਂ ਤੇ ਹੋਰ ਰੱਖਦੇ ਸੀ, ਉਹਨਾਂ ਨੇ ਆਪਣਾ ਹੀ ਨਾਂ ਰੱਖਿਆ।
ਤੈਨੂੰ ਪਸੰਦ ਆਇਆ ਕਾਕੇ ਦਾ ਨਾਮ?
ਹਾਂ।
ਅੱਛਾ ਲੱਗਾ?
ਹਾਂ।
ਹਾਂ, ਠੀਕ ਹੈ। ਕਿਹਦੇ ਵਰਗਾ ਏ ਕਾਕਾ, ਕਿਹਦੇ ਵਰਗਾ ਏ?
ਮੇਰੀ ਨਾਨੀ ਤੇ ਗਿਆ।
ਨਾਨੀ ਤੇ
ਨਾਨੀ ਵਰਗਾ।
ਬਣਾ ਨਿਆਣਿਆਂ ਦੀ ਵੀਡੀਓ ਬਣਾ ਲੈ।
ਟੁਰ ਗਿਆ? ਨਾਨੀ ਤੇ ਚਲਾ ਗਿਆ?
ਵਲੋਗ ਚੱਲਦਾ ਪਿਆ ਆਪਣਾ ਵਲੋਗ, ਵਲੋਗ ਵੇਖ
ਹਾਂ।
ਚੱਲ ਵੀ ਚੱਲੀਏ ਹੁਣ, ਟਾਈਮ ਹੋ ਗਿਆ ਫਿਰ ਉੱਥੇ ਚੜਨਾ ਵੀ ਹੈ ਟਾਈਮ
ਜਰਾ।
ਨਾਨੀ ਤੇ ਗਿਆ ਹੈ।
ਨਾਲ ਬੱਸ ਨਹੀਂ।
ਵਲੌਗ ਤੁਹਾਡਾ ਆ ਜਾਣਾ, ਰਿੱਕੀ ਹੁਣੀ ਵੇਖਦੇ ਹੁੰਦੇ ਨੇ।
ਹਾਂ, ਅੱਛਾ।
ਨਾਨੀ ਤੇ ਚਲਾ ਗਿਆ, ਤੇਰੇ ਤੇ ਨਹੀਂ ਗਿਆ? ਓਹੋ, ਫੇਰ ਨਾਨੀ ਤੇਰੀ ਸੋਹਣੀ ਏ?
ਮੈਨੂੰ ਵੀ ਕਦੀ ਕਦੀ ਜਦੋਂ ਮੇਰੇ ਹੱਥ 'ਚ ਫੋਨ ਆਉਂਦਾ ਤਾਂ ਫਿਰ ਵੇਖਦੀ ਮੈਂ।
ਅੱਛੀ ਏ?
ਹੁਣ ਤੁਹਾਡਾ ਫੋਨ ਵੇਖੀ ਵੀ ਕੁੜੀ ਹੋਈ, ਮੈਂ ਕਿਹਾ ਮੈਨੂੰ ਗੁਰਵਿੰਦਰ ਤੇ ਮੁੰਡਾ ਕਹਿ ਗਈ ਸੀ।
ਅੱਛਾ।
ਜਦੋਂ ਮੈਨੂੰ ਗੱਲ ਉਦੋਂ ਤਾਂ ਪਤਾ ਲੱਗਦਾ ਮੈਨੂੰ।
ਪਾਪਾ,
ਜੀ।
ਚਲੀਏ ਫਿਰ ਆਪਾਂ ਵੀ ਹੁਣ ਲੇਟ ਹੋ ਰਹੇ।
ਚੱਲ ਕੋਈ ਨਹੀਂ ਜਾਂਦੇ ਬਾਅਦ।
ਹਾਂ ਚਲੋ।
ਉਹਨੂੰ ਏਦਾਂ ਹੀ ਲੱਗਾ ਜਿਵੇਂ
ਅੱਛਾ।
ਚਲੋ।
ਬੜੀ।
ਹਾਂਜੀ, ਤੇ ਹੁਣ ਅੱਜ ਦਾ ਦਿਨ ਬਹੁਤ ਵਧੀਆ ਰਿਹਾ ਤੇ ਬਹੁਤ ਜ਼ਿਆਦਾ ਇੰਜੋਏ ਕੀਤਾ ਸਾਡੇ ਨੰਨੂ ਨੇ ਮਿੱਟੀ ਦੇ ਵਿੱਚ, ਹੈਨਾ?
ਨਹੀਂ।
ਨਾਰਾਜ਼ ਹੋ ਗਈ, ਨਾਰਾਜ਼।
ਹੈਂ? ਨਹੀਂ ਨਹੀਂ ਕੀਤਾ ਇੰਜੋਏ? ਦੱਸੀ।
ਅਗਰ ਬੰਦ ਕਰਵਾਤਾ ਨਾ ਫੋਨ ਆਪਾਂ।
ਓ ਹੈਲੋ, ਦੱਸੀ, ਇੰਜੋਏ ਨਹੀਂ ਕੀਤਾ? ਕਿੰਨਾ ਜ਼ਿਆਦਾ ਤੂੰ ਖੇਡੀ ਹੈ, ਕਿੰਨਾ ਜ਼ਿਆਦਾ ਇੰਜੋਏ ਕੀਤਾ ਪੁੱਤ, ਐਦਾਂ ਤੇ ਨਾ ਬੋਲ। ਚਲੋ ਇਹਨੇ ਪਤਾ ਨਹੀਂ, ਇਹਨੇ ਇੰਜੋਏ ਤਾਂ ਕੀਤਾ ਹੀ ਆ, ਉਵੇਂ ਹੀ ਆਕੜ ਜਾਂਦੀ ਹੈ।
ਹੁਣ ਇਹਨੂੰ ਫੋਨ ਨਹੀਂ ਨਾ ਚਲਾਣ ਦਿੰਦੇ ਮੈਂ ਆਵਾਜ਼ ਆਂਦੀ ਵਿੱਚ।
ਹੈ ਫੋਨ ਨਹੀਂ ਨਾ ਚਲਾਉਣ ਦੇ ਰਿਹਾ ਤਾਂ ਕਰਕੇ। ਤੇ ਇਸ ਵਲੌਗ ਨੂੰ ਆਪਾਂ ਬਸ ਇੱਥੇ ਹੀ ਕਰਦੇ ਐਂਡ। ਤੇ ਬਹੁਤ ਸੋਹਣਾ ਦਿਨ ਸੀ ਅੱਜ, ਬਹੁਤ ਜ਼ਿਆਦਾ ਵਧੀਆ। ਤੇ ਐਂਡ ਤੇ ਤੁਹਾਨੂੰ ਪਤਾ ਇਹ ਭਾਬੀ ਹੁਣੀ ਆਏ ਉਧਰੋਂ, ਹੈ ਨਾ, ਅਮਨ ਭਾਜੀ ਹੁਣੀ ਤੇ ਪਟਿਆਲੇ ਵਾਲੇ, ਤੇ ਉਹ ਆਏ ਸੀਗੇ ਹੁਣ, ਤੇ ਬਸ ਉਹ ਚਲੇ ਗਏ ਨੇ ਤੇ ਇੱਧਰ ਨੂੰ ਅਸੀਂ ਆਪਣੇ ਰਾਹ ਨੂੰ ਪੈ ਗਏ ਆ। ਤੇ ਬਸ ਹੁਣ ਇਸ ਵਲੌਗ ਨੂੰ ਕਰਦੇ ਆ ਇੱਥੇ ਹੀ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰ ਦਿਓ ਤੇ ਕਮੈਂਟ ਵੀ ਕਰ ਦਿਓ, ਠੀਕ ਹੈ ਜੀ। ਤੇ
ਆ ਵਲੌਗ ਤੇ ਪੂਰਾ ਵੇਖ ਲਿਆ ਕਰੋ ਯਾਰ।
ਹਾਂ, ਵਲੌਗ ਪੂਰਾ ਦੇਖ ਲਿਆ ਕਰੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ। ਇਹ ਚੀਜ਼ ਆਪਾਂ ਐਂਡ 'ਚ ਕਹਿੰਦੇ ਨਾ, ਉੱਥੇ ਤੱਕ ਤੇ ਵੇਖਦੇ ਹੀ ਨਹੀਂ ਉਹ ਤਾਂ।
ਵਾਚ ਟਾਈਮ ਪੂਰਾ ਕਰੋ। ਇਹ ਸ਼ੁਰੂ ਚ ਪਾ ਦੀ ਨਾ।
ਇਹ ਚੀਜ਼ ਪਹਿਲਾਂ ਇਹ ਸ਼ੁਰੂ 'ਚ ਪਾ ਦਾਂਗੇ, ਵਲੌਗ ਪਹਿਲਾਂ ਦੇਖ ਲਿਆ ਕਰੋ ਕਿਰਪਾ ਕਰਕੇ, ਪਲੀਜ਼ ਪਲੀਜ਼ ਨੰਨੂ ਪਲੀਜ਼, ਪਹਿਲਾਂ ਵਲੌਗ ਪੂਰਾ ਦੇਖ ਲਿਆ ਕਰੋ ਸਾਡਾ, ਵਾਚ ਟਾਈਮ
ਵਾਚ ਟਾਈਮ ਵਿਊ ਵਧਾ ਦੋ।
ਨਹੀਂ, ਉਹ ਨਹੀਂ ਦੇਖੂੰਗਾ।
ਆਗੋ ਸਾਰਾ ਵਲੌਗ ਪੂਰਾ ਦੇਖਿਆ ਕਰੋ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਇੱਧਰ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਬੋਲੇ ਬੱਬੂ ਨੇ।
ਸਤਿ ਸ੍ਰੀ ਅਕਾਲ।
ਕਰ ਦੋ ਸਤਿ ਸ੍ਰੀ ਅਕਾਲ ਸੋਹਣਿਓ, ਸਤਿ ਸ੍ਰੀ ਅਕਾਲ ਕਰ ਦੋ। ਏ ਯਾਰ।
ਹਾਂ।